Cheema ਸਾਹਿਬ, ਤੁਸੀਂ ਇੱਕ ਪੁਆਇੰਟ ਰੱਖਿਆ ਚੀਮਾ ਸਾਹਿਬ, ਤੁਸੀਂ ਕਿਹਾ ਵੀ ਜਿਹੜੀ ਆ ਐਗਰੀ ਬੇਸਡ ਇਕੋਨਮੀ ਹੈਗੀ ਆ ਉਹਨਾਂ ਤੇ ਬਹੁਤ ਇੰਪੈਕਟ ਪੈਣਾ। ਰਾਜਸਥਾਨ ਦਾ ਜ਼ਿਕਰ ਕੀਤਾ ਤੁਸੀਂ, ਪੰਜਾਬ ਦਾ, ਹਰਿਆਣਾ ਦਾ, ਵੈਸਟਰਨ ਯੂਪੀ ਦਾ। ਸਰ, ਇਹਦੇ ਵਿੱਚੋਂ ਕੱਲਾ ਪੰਜਾਬ ਪਾਸੇ ਰਹਿ ਜਾਊਗਾ ਨਾ, ਬਾਕੀ ਜਗ੍ਹਾ ਤਾਂ ਬੀਜੇਪੀ ਪਾਵਰ 'ਚ ਹੈ। ਉਹ ਕਹਿਣਗੇ ਪੰਜਾਬ ਰੌਲਾ ਪਾਈ ਜਾਂਦਾ, ਪਾਈ ਜਾਂਦਾ ਤਾਂ ਪਾਈ ਜਾਵੇ, ਅਸੀਂ ਕੀ ਲੈਣਾ।
ਮੈਂ ਤੇ ਉਹ ਕਹਿ ਹੀ ਰਿਹਾ। ਦੇਖੋ, ਡੈਮੋਕ੍ਰੇਸੀ 'ਚ ਇਸ ਤਰ੍ਹਾਂ ਨਹੀਂ ਚੱਲ ਸਕਦਾ। ਇਹ ਨਹੀਂ ਹੋ ਸਕਦਾ ਕਿ ਕੱਲਾ ਪੰਜਾਬ ਦੇ ਉੱਤੇ ਧੱਕੋ ਸੀ।
ਹਾਂ
ਇਹ ਫਿਰ ਅੱਗੋਂ ਪਬਲਿਕ ਰੋਹ ਹੈ। ਆਫਟਰ ਡੈਮੋਕ੍ਰੈਟਿਕ ਕੰਟਰੀ ਇਸ ਤਰ੍ਹਾਂ ਥੋੜਾ ਹੈਗਾ। ਇਦਾਂ ਤੇ ਦਰੜ ਕੇ ਕੱਲ ਨੂੰ ਕਹਿਣਗੇ ਤੁਹਾਡੇ ਨਾਲ ਟ੍ਰੇਡ ਹੀ ਨਹੀਂ ਕਰਨੀ। ਇਹ ਥੋੜਾ ਗੱਲਾਂ ਹੋ ਸਕਦੀਆਂ।
ਹਾਂ
ਹੁਣ ਇਹ ਖਰੜਾ ਆਇਆ, ਸਰਕਾਰ ਨੂੰ ਪੂਰੀ ਤਿਆਰੀ ਨਾਲ ਜਾਣਾ ਚਾਹੀਦਾ ਸੀ। ਜਦੋਂ ਡੈਡਲਾਈਨ ਲੰਘ ਗਈ, ਸਾਨੂੰ 15 ਦਿਨ ਕਿਉਂ ਨਹੀਂ ਪਤਾ ਲੱਗਿਆ? ਜੇ ਸਿਆਣੇ ਬਿਆਣੇ ਬੰਦੇ ਸੀਗੇ ਜਿਹੜੇ ਕਿਸਾਨ ਯੂਨੀਅਨ ਵਾਲੇ, ਉਹ ਡਿਸਕਸ ਕਰ ਰਹੇ ਸੀ। ਸਰਕਾਰ ਦਾ ਐਡਾ ਵੱਡਾ ਅਮਲਾ ਫੈਲਾ ਹੈ, ਸਾਡੇ ਇੰਨੇ ਕੋਆਰਡੀਨੇਟਰ ਨੇ, ਸਾਡੇ ਰੈਜ਼ੀਡੈਂਟ ਕਮਿਸ਼ਨਰ ਨੇ ਉੱਥੇ, ਉਹਨਾਂ ਵੱਲੋਂ ਚਾਹੀਦਾ ਸੀਗਾ ਵੀ ਗੱਲ ਸ਼ੁਰੂ ਹੋ ਗਈ ਏ, ਕਿਉਂ ਇਹਦੇ ਪਿੱਛੇ ਤੁਸੀਂ ਪੰਜਾਬ ਦੇ ਪਏ ਹੋ? 50%, 51% ਹੈ ਪ੍ਰੀਸਾਈਜ਼ਲੀ ਸਾਡਾ ਸੈਂਟਰਲ ਫੂਡ ਪੂਲ 'ਚ ਕਣਕ ਦਾ ਯੋਗਦਾਨ, ਜਿਹੜਾ ਕਿਸੇ ਵੇਲੇ 82% ਟੱਪਦੇ ਹੁੰਦੇ ਸੀਗੇ। ਅੱਜ ਵੀ ਟਨੇਜ ਦੇ ਹਿਸਾਬ ਨਾਲ ਅਸੀਂ ਜ਼ਿਆਦਾ। ਸਾਨੂੰ ਸਭ ਤੋਂ ਪਹਿਲਾਂ ਇਹ ਗੱਲ ਕਰਨੀ ਚਾਹੀਦੀ ਸੀ, ਇਹਦੇ ਵਿੱਚ ਅਸੀਂ ਮਿਸ ਹੋ ਗਏ ਆ। ਚਲੋ ਹੁਣ ਵੀ ਜਾ ਕੇ ਜਬ ਜਾ ਕੇ ਤਭੀ ਸਵੇਰਾ। ਹੁਣ ਕਿਸਾਨ ਯੂਨੀਅਨਾਂ ਨੂੰ ਇੱਕ ਦੂਜੇ ਵੱਲ ਨਾ ਵੇਖਣ ਦਿੱਤਾ ਜਾਵੇ। ਸਰਕਾਰ ਆਪ ਧਿਰ ਬਣੇ, ਆਲ ਪਾਰਟੀ ਮੀਟਿੰਗ ਬਣਾਏ, ਸਪੈਸ਼ਲ ਸੈਸ਼ਨ ਬੁਲਾਏ।
ਹੂੰ
ਕਿਉਂ ਸਰਕਾਰ ਨੇ ਪਾਲਿਸੀ ਫਰੇਮਵਰਕ ਬਣਾਤਾ? ਮਾਹੌਲ ਇਹ ਹੈਗਾ ਕਿ ਕੰਟਰੀ ਦੇ ਵਿੱਚ ਮੈਜੋਰਿਟੀ ਸਟੇਟਸ ਨੂੰ ਉਹ ਫਰਕ ਨਹੀਂ ਪੈ ਰਿਹਾ।
ਨਹੀਂ ਤੁਹਾਨੂੰ ਨਹੀਂ, ਚੀਮਾ ਸਾਹਿਬ, ਤੁਹਾਨੂੰ ਇਹ ਲੱਗਦਾ ਕਿ ਸਰਕਾਰ ਸਰਬ ਪਾਰਟੀ ਬੈਠਕ ਸੱਦ ਸਕਦੀ ਹੈ ਇਸ ਮੁੱਦੇ ਤੇ?
ਨਾ, ਮੈਂ ਉਸ ਤੇ ਪੋਲੀਟੀਕਲ ਕਮੈਂਟ ਨਹੀਂ ਮੈਂ ਕਰ ਰਿਹਾ। ਮੈਂ ਉਹਨੂੰ ਕਹਿੰਦਾ ਕਿ ਜ਼ਿੰਮੇਵਾਰੀ ਬਣਦੀ ਹੈ, ਸੱਦਣੀ ਹੀ ਪੈਣੀ ਹੈ।
ਹੂੰ
ਜੇ ਸੱਦਣਗੇ ਨਹੀਂ, ਕੁਝ ਪੋਲੀਟੀਕਲ ਕੰਪਲਸ਼ਨ ਮੰਨ ਲੈਣ ਉਹ ਆਪਣੀਆਂ, ਸੈਸ਼ਨ ਤੇ ਬੁਲਾਣਗੇ। ਸੈਸ਼ਨ ਤੋਂ ਬਿਨਾਂ ਕੱਲੀ ਪਾਰਟੀ ਕੀ ਕਰ ਲਵੇਗੀ?
ਹੂੰ
ਸੈਸ਼ਨ ਦੇ ਕਨਸਟੀਟਿਊਸ਼ਨਲ ਪ੍ਰੋਵੀਜ਼ਨ ਹੈ ਕਿ ਅਸੀਂ ਇਸ ਚੀਜ਼ ਨਾਲ ਸਹਿਮਤ ਨਹੀਂ ਹਾਂ, ਸਾਡਾ ਰੋਸ ਦਰਜ ਕੀਤਾ ਜਾਵੇ।
ਚਲੋ।
ਹੱਲੇ ਵੀ ਇੱਕ ਤਰਕ ਦਿੱਤਾ ਜਾ ਰਿਹਾ, ਮੈਂ ਉਹਨੂੰ ਕੁਤਰਕ ਕਵਾਂਗਾ, ਕਿ ਦੋ ਕਿਸਾਨ ਯੂਨੀਅਨਾਂ ਧਰਨੇ ਤੇ ਬੈਠੀਆਂ ਨੇ।
ਹੂੰ
ਇਹਦਾ ਮਤਲਬ ਵੀ ਜੇ ਚਲੋ ਮੰਨ ਲਓ ਤੁਹਾਨੂੰ ਉਹ ਦੋ ਦੇ ਨਾਲ ਤੁਹਾਡੀ ਸਹਿਮਤੀ ਨਹੀਂ ਹੈਗੀ, ਬਾਕੀ 25 ਯੂਨੀਅਨਾਂ ਨੇ ਕਹਿ ਦਿਓ ਰਾਜਨੀਤਿਕ ਨੇ।
ਹੂੰ
ਕੀ ਕੇਂਦਰ ਤੇ ਰਾਜ ਦੀਆਂ ਸਰਕਾਰਾਂ ਨੂੰ ਇਹ ਅਧਿਕਾਰ ਮਿਲ ਗਿਆ ਕਿ ਸਾਰੀ ਕਿਸਾਨੀ ਨੂੰ ਤੁਸੀਂ ਦਰੜ ਦਿਓਗੇ, ਉਹਨੂੰ ਪੁੱਛੋਗੇ ਹੀ ਨਹੀਂ?
ਨਹੀਂ ਨਹੀਂ ਚੀਮਾ ਸਾਹਿਬ, ਆਪ ਚੀਮਾ ਸਾਹਿਬ, ਇਹਦੇ ਵਿੱਚ ਵੀ ਸਰ ਜਿਹੜਾ ਇਹ ਤਰਕ ਦਿੱਤਾ ਜਾ ਰਿਹਾ ਕਿ ਦੋ ਯੂਨੀਅਨ ਸਰ, ਉਹ ਦੋ ਫੋਰਮ ਹੈ ਸਰ, ਉਹਨਾਂ ਵਿੱਚ ਬਹੁਤ ਯੂਨੀਅਨ ਹੈਗੀਆਂ ਸਰ। ਇਹ ਮੈਨੂੰ ਲੱਗਦਾ ਇਹ ਵੀ ਮੈਨੂੰ ਲੱਗਦਾ ਪ੍ਰਚਾਰ ਗਲਤ ਕੀਤਾ ਜਾ ਰਿਹਾ ਸਰ।
ਨਹੀਂ, ਮੈਂ ਕਹਿ ਰਿਹਾ ਜੀ, ਮੈਂ ਕਹਿ ਰਿਹਾ ਕਿ ਗਲਤ ਪ੍ਰਚਾਰ। ਮੈਂ ਕਹਿੰਦਾ 28 ਦੀਆਂ 28, 636 ਦੀਆਂ 636 ਯੂਨੀਅਨਾਂ ਨੇ ਪੋਲੀਟੀਕਲ ਡਿਸੀਜਨ ਹੈ ਵੀ ਅਸੀਂ ਉਹਨਾਂ ਨਾਲ ਗੱਲ ਨਹੀਂ ਕਰਨੀ, ਤੇ ਇਹਦਾ ਮਤਲਬ ਤੁਸੀਂ 62% ਦੇਸ਼ ਦੀ ਕਿਸਾਨੀ ਨੂੰ ਇਗਨੋਰ ਕਰ ਸਕਦੇ ਹੋ?
ਹਾਂ, ਚਲੋ।
ਗਲੋਬਲ ਪੋਜੀਸ਼ਨ ਦੇਖੋ ਤੁਸੀਂ ਫੂਡ ਦੀ, ਇਨਫਲੇਸ਼ਨ ਕਿੰਨਾ ਹੈ, ਵਾਰ ਲੱਗੀ ਨੂੰ 2.5 ਸਾਲ ਹੋ ਗਏ ਨੇ। ਉੱਥੋਂ ਯੂਰਪੀਅਨ ਯੂਨੀਅਨ ਨੂੰ ਕਿਤੋਂ ਉੱਥੋਂ ਫੂਡ ਬੋਲ ਤੋਂ ਨਹੀਂ ਜਾ ਰਹੀ, ਕਣਕ ਨਹੀਂ ਜਾ ਰਹੀ, ਸਾਡੀ ਆਪਣੀ ਕਣਕ ਝੋਨਾ ਨਹੀਂ ਜਾ ਰਿਹਾ ਗਲੋਬਲ। ਸਾਨੂੰ ਤੇ ਖਾਦ ਨਹੀਂ ਮਿਲੀ, ਡਾਇਆ ਨਹੀਂ, ਹੁਣ ਯੂਰੀਆ ਦਾ ਕ੍ਰਾਈਸਿਸ ਆਇਆ ਪਿਆ ਕਿਉਂਕਿ ਰੈੱਡ ਸੀ ਚੋਂ ਲੰਘ ਨਹੀਂ ਰਿਹਾ। ਅਸੀਂ ਗਲੋਬਲ ਪੋਜੀਸ਼ਨਿੰਗ ਨਹੀਂ ਦੇਖ ਰਹੇ, ਜੇ ਦੇਖ ਰਹੇ ਹਾਂ ਤੇ ਅੱਖੋਂ ਓਹਲੇ ਕਰ ਰਹੇ ਹਾਂ। ਔਰ ਇਹਦੇ 'ਚ ਇੱਕ ਲੁਕਵੀਂ ਗੱਲ ਇਹ ਵੀ ਹੋ ਸਕਦੀ ਹੈ ਕਿ ਆਲਰੇਡੀ ਪ੍ਰਬੰਧ ਕਰ ਚੁੱਕੇ ਹੋਣ ਕਿ ਜਿਹੜੇ ਕਾਰਪੋਰੇਟ ਨੇ ਉਹ ਕਹਿਣਗੇ ਅਸੀਂ ਤੁਹਾਨੂੰ ਅਗਲੇ 5 ਸਾਲ ਲਈ ਫੂਡ ਗ੍ਰੇਨ ਦੇਣ ਨੂੰ ਤਿਆਰ ਹਾਂ, ਇਹ ਮਿੱਥੀ ਹੋਈ ਰਕਮ ਦੇ ਉੱਤੇ।
ਚਲੋ, ਇਹ ਬਹੁਤ ਬਹੁਤ ਵੱਡਾ ਸਵਾਲ, ਇਹ ਬਹੁਤ ਇੰਪੋਰਟੈਂਟ ਸਵਾਲ ਹੈ, ਬਹੁਤ ਇੰਪੋਰਟੈਂਟ ਪੁਆਇੰਟ ਹੈ ਤੁਹਾਡਾ ਚੀਮਾ ਸਾਹਿਬ।
ਇੱਕ ਹੋਰ ਚੀਜ਼ ਮੈਂ ਗੱਲ ਕਰਦਾ, ਅਗਲੇ ਸਾਲ ਲਈ ਕਣਕ ਦਾ 2425 ਰੁਪਏ ਰੇਟ ਕੱਢਿਆ ਗਿਆ ਐਮਐਸਪੀ ਦਾ। ਅੱਜ ਕਣਕ ਦਾ ਰੇਟ ਪਤਾ ਕਿੰਨਾ ਜੇ? 32 ਰੁਪਏ ਤੋਂ ਲੈ ਕੇ ਤੇ 34 ਰੁਪਏ ਦੇ ਵਿੱਚ ਘੁੰਮ ਰਿਹਾ, ਜਦੋਂ ਕਿ ਅਗਲੇ 4 ਮਹੀਨਿਆਂ ਦੇ ਵਿੱਚ ਆ ਜਾਣੀ ਹੈ। ਸਾਡੇ ਦੇਸ਼ ਚੋਂ ਕਣਕ ਦੀ ਐਕਸਪੋਰਟ ਬੰਦ ਆ, ਟ੍ਰੇਡ ਲਾਇਸੈਂਸਸ ਦੇ ਉੱਤੇ ਰਿਸਟ੍ਰਿਕਸ਼ਨ ਲੱਗੀ ਹੋਈ ਹੈ ਕਿ 1000 ਟਨ ਤੋਂ ਥੱਲੇ ਰਿਟੇਲਰ ਸਰਕਾਰ ਨੂੰ ਦੱਸੇ। ਇਹੋ ਜਿਹੇ ਪੋਜੀਸ਼ਨ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਐਸੀ ਐਡਵੈਂਚਰਿਜ਼ਮ, ਐਡਵੈਂਚਰ ਪੋਲਿਟਿਕਸ ਕਰ ਸਕਦੇ ਹੋ? ਇਹ ਸੋਚਣ ਤੋਂ ਪਰੇ ਆ।
ਚਲੋ
ਸਰਕਾਰਾਂ ਦੋਨੋਂ ਕਦੇ ਮੁਨਕਰ ਨਹੀਂ ਹੋ ਸਕਦੀਆਂ ਸੋਸ਼ਲ ਵੈਲਫੇਅਰ ਤੋਂ।
ਠੀਕ ਹੈ।